ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਸਵਾਗਤ ਹੈ ਤੁਹਾਡਾ। ਅੱਜ ਮੈਂ ਤੁਹਾਡੇ ਵਾਸਤੇ ਬਹੁਤ ਹੀ ਸੋਹਣਾ, ਬਹੁਤ ਹੀ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਇਹ ਸੱਤ ਸੱਤ ਕੁੰਡਿਆਂ ਦਾ ਡਿਜ਼ਾਈਨ ਵਾ, ਚਾਰ ਸਲਾਈਆਂ ਵਿੱਚ ਕੰਪਲੀਟ ਹੁੰਦਾ ਵਾ। ਜਦੋਂ ਵੀ ਤੁਸੀਂ ਇਹ ਡਿਜ਼ਾਈਨ ਨੂੰ ਬਣਾਉਣ ਵਾਸਤੇ ਸਿਲਾਈ ਉੱਪਰ ਕੁੰਡੇ ਲੈਣੇ ਆ, ਡਿਜ਼ਾਈਨ ਦੇ ਸੱਤ ਕੁੰਡੇ ਗਿਣ ਲੈਣੇ, ਫਿਰ ਸੱਤ, ਫਿਰ ਸੱਤ, ਸੱਤ ਸੱਤ ਕੁੰਡੇ ਗਿਣਦੇ ਹੋਏ ਚਾਰ ਕੁੰਡੇ ਤੁਸੀਂ ਵੱਧ ਰੱਖਣੇ ਆ। ਦੋ ਕੁੰਡੇ ਡਿਜ਼ਾਈਨ ਨੂੰ ਸੈੱਟ ਕਰਨ ਵਾਸਤੇ, ਦੋ ਕੁੰਡੇ ਸਾਈਡਾਂ ਵਾਸਤੇ। ਡਿਜ਼ਾਈਨ ਸਿਰਫ ਪੰਜ ਹੀ ਕੁੰਡਿਆਂ ਤੇ ਬਣ ਕੇ ਤਿਆਰ ਹੁੰਦਾ। ਇਹ ਪੁੱਠੇ ਕੁੰਡੇ ਤੁਸੀਂ ਆਪਣੀ ਮਰਜ਼ੀ ਨਾਲ ਵੀ ਵੱਧ ਘੱਟ ਵੀ ਰੱਖ ਸਕਦੇ ਹੋ। ਮੈਂ ਦੋ ਰੱਖੇ, ਤੁਸੀਂ ਤਿੰਨ ਵੀ ਰੱਖ ਸਕਦੇ ਹੋ, ਇੱਕ ਵੀ ਰੱਖ ਸਕਦੇ ਹੋ, ਇਹ ਤੁਹਾਡੀ ਆਪਣੀ ਮਰਜ਼ੀ ਆ। ਇਹ ਸਿੱਧੀ ਸਾਈਡ ਤੋਂ ਇਸ ਤਰ੍ਹਾਂ ਦਾ, ਪੁੱਠੀ ਸਾਈਡ ਤੋਂ ਇਸ ਤਰ੍ਹਾਂ ਦਾ। ਜਿਹੜੀ ਮੈਂ ਇਹਦੀ ਇੱਥੋਂ ਪਹਿਲੀ ਸਿਲਾਈ ਬਣਾਈ, ਉਹੀ ਤੁਹਾਨੂੰ ਬਣਾ ਕੇ ਦਿਖਾਉਣੀ ਕਿ ਡਿਜ਼ਾਈਨ ਕਿਵੇਂ ਬਣਦਾ। ਕੁੰਡੇ ਪਾਉਣ ਤੋਂ ਬਾਅਦ ਡਿਜ਼ਾਈਨ ਦੀ ਪਹਿਲੀ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਹ ਲੈਣਾ, ਧਾਗਾ ਆਪਣੇ ਵੱਲ ਨੂੰ ਕਰਨਾ, ਦੋ ਕੁੰਡੇ ਪੁੱਠੇ ਬਣਾਉਣੇ, ਧਾਗਾ ਬਾਹਰ ਨੂੰ ਕਰਨਾ, ਤਿੰਨਾਂ ਕੁੰਡਿਆਂ ਤੇ ਡਿਜ਼ਾਈਨ ਬਣਨਾ। ਪਹਿਲਾ ਕੁੰਡਾ ਛੱਡ ਕੇ ਦੂਸਰੇ ਕੁੰਡੇ ਨੂੰ ਅੱਗੇ ਲੈ ਕੇ ਆਉਣਾ, ਅਗਲੇ ਕੁੰਡੇ ਨੂੰ ਪਿੱਛੇ ਲੈ ਜਾਣਾ। ਦੋ ਕੁੰਡੇ ਇਹ, ਇੱਕ ਤੀਸਰਾ ਕੁੰਡਾ, ਤਿੰਨਾਂ ਕੁੰਡਿਆਂ ਇਕੱਠਿਆਂ ਨੂੰ ਸਿਲਾਈ ਤੇ ਲੈਣਾ। ਤਿੰਨਾਂ ਕੁੰਡਿਆਂ ਦੇ ਤਿੰਨ ਕੁੰਡੇ ਬਣਾਉਣੇ, ਇੱਕ ਬਣਾ ਲੈਣਾ, ਧਾਗੇ ਨੂੰ ਵਲ ਮਾਰਨਾ ਦੋ, ਇੱਕ ਵਾਰ ਫਿਰ ਇਹਨਾਂ ਨੂੰ ਬਣਾ ਲੈਣਾ। ਇਹ ਤਿੰਨਾਂ ਕੁੰਡਿਆਂ ਦੇ ਤਿੰਨ ਕੁੰਡੇ ਬਣ ਗਏ, ਦੋ ਕੁੰਡੇ ਸਿੱਧੇ। ਇਹ ਐਕਸਟਰਾ ਕੁੰਡਾ ਛੱਡ ਕੇ ਇਹੀ ਸੱਤ ਕੁੰਡਿਆਂ ਦਾ ਡਿਜ਼ਾਈਨ ਪਹਿਲੀ ਸਿੱਧੀ ਸਿਲਾਈ 'ਚ ਬਣਾਉਣਾ। ਦੁਬਾਰਾ ਫਿਰ ਦੋ ਕੁੰਡੇ ਪੁੱਠੇ, ਪਹਿਲਾ ਕੁੰਡਾ ਛੱਡ ਕੇ ਦੂਸਰੇ ਕੁੰਡੇ ਨੂੰ ਅੱਗੇ ਲੈ ਕੇ ਆਉਣਾ, ਅਗਲੇ ਕੁੰਡੇ ਨੂੰ ਪਿੱਛੇ ਲੈ ਜਾਣਾ। ਇਹਨਾਂ ਤਿੰਨਾਂ ਕੁੰਡਿਆਂ ਇਕੱਠਿਆਂ ਨੂੰ ਸਿਲਾਈ ਤੇ ਲੈਣਾ, ਤਿੰਨਾਂ ਕੁੰਡਿਆਂ ਦੇ ਤਿੰਨ ਕੁੰਡੇ ਹੀ ਬਣਾਉਣੇ, ਦੋ ਕੁੰਡੇ ਸਿੱਧੇ। ਜਿੰਨੇ ਵੀ ਤੁਹਾਡੇ ਕੋਲ ਕੁੰਡੇ ਹੋਣਗੇ, ਤੁਸੀਂ ਇਹੀ ਸੱਤ ਸੱਤ ਕੁੰਡਿਆਂ ਦਾ ਡਿਜ਼ਾਈਨ ਬਣਾਉਂਦੇ ਹੋਏ ਪਹਿਲੀ ਸਿਲਾਈ ਕੰਪਲੀਟ ਕਰਨੀ। ਦੂਸਰੇ ਕੁੰਡੇ ਨੂੰ ਅੱਗੇ ਲੈ ਕੇ ਆਉਣਾ, ਅਗਲੇ ਕੁੰਡੇ ਨੂੰ ਪਿੱਛੇ ਲੈ ਜਾਣਾ। ਇਹਨਾਂ ਤਿੰਨਾਂ ਕੁੰਡਿਆਂ ਇਕੱਠਿਆਂ ਨੂੰ ਸਿਲਾਈ ਤੇ ਲੈਣਾ, ਤਿੰਨਾਂ ਕੁੰਡਿਆਂ ਦੇ ਤਿੰਨ ਕੁੰਡੇ ਹੀ ਬਣਾਉਣੇ, ਦੋ ਕੁੰਡੇ ਸਿੱਧੇ। ਡਿਜ਼ਾਈਨ ਸਿਰਫ ਇਹੀ ਪੰਜਾਂ ਕੁੰਡਿਆਂ ਤੇ ਬਣਦਾ ਵਾ। ਲਾਸਟ ਵਿੱਚ ਧਾਗਾ ਆਪਣੇ ਵੱਲ ਨੂੰ ਕਰਨਾ, ਦੋ ਕੁੰਡੇ ਪੁੱਠੇ, ਐਕਸਟਰਾ ਕੁੰਡਾ ਸਿੱਧਾ। ਡਿਜ਼ਾਈਨ ਦੀ ਪਹਿਲੀ ਸਿਲਾਈ ਕੰਪਲੀਟ ਹੋ ਗਈ। ਦੂਸਰੀ ਸਿਲਾਈ ਪੁੱਠੀ ਸਾਈਡ ਤੋਂ। ਦੂਸਰੀ ਸਿਲਾਈ ਵਿੱਚ ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ ਬਣਾਉਣੇ। ਜਿਹੜੇ ਦੋ ਕੁੰਡੇ ਪੁੱਠੇ, ਉਹਨਾਂ ਨੂੰ ਸਿੱਧੇ ਬਣਾਉਣਾ, ਧਾਗਾ ਆਪਣੇ ਵੱਲ ਨੂੰ ਕਰਨਾ। ਜਿਹੜੇ ਕੁੰਡਿਆਂ ਪੰਜਾਂ ਤੇ ਡਿਜ਼ਾਈਨ ਬਣ ਡਿਆ, ਉਹਨਾਂ ਨੂੰ ਪੁੱਠੇ ਬਣਾਉਣਾ।
ਡਿਜ਼ਾਈਨ ਦੀ ਦੂਸਰੀ ਸਿਲਾਈ ਪੁੱਠੀ ਸਾਈਡ ਵਾਲੀ ਵਿੱਚ ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ ਹੀ ਬਣਾਉਣੇ। ਜਿਹੜੇ ਪੁੱਠੇ ਉਹਨਾਂ ਨੂੰ ਸਿੱਧੇ ਬਣਾਉਣਾ, ਜਿਹੜੇ ਸਿੱਧੇ ਉਹਨਾਂ ਨੂੰ ਪੁੱਠੇ ਬਣਾਉਣਾ। ਇਹ ਮੈਂ ਦੂਸਰੀ ਸਿਲਾਈ ਬਣਾ ਕੇ ਤੀਸਰੀ ਸਿਲਾਈ ਤੇ ਤੁਹਾਨੂੰ ਦਿਖਾਉਣੀ। ਡਿਜ਼ਾਈਨ ਦੀਆਂ ਦੋ ਸਿਲਾਈਆਂ ਕੰਪਲੀਟ ਹੋ ਗਈਆਂ। ਤੀਸਰੀ ਸਿਲਾਈ ਸਿੱਧੀ ਸਾਈਡ ਤੋਂ। ਤੀਸਰੀ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਹ ਲੈਣਾ, ਧਾਗਾ ਆਪਣੇ ਵੱਲ ਨੂੰ ਕਰਨਾ, ਜਿਹੜੇ ਕੁੰਡੇ ਪੁੱਠੇ ਉਹਨਾਂ ਨੂੰ ਪੁੱਠੇ ਹੀ ਬਣਾਉਣਾ। ਪਹਿਲਾਂ ਇਹਨਾਂ ਤਿੰਨਾਂ ਕੁੰਡਿਆਂ ਤੇ ਡਿਜ਼ਾਈਨ ਬਣਿਆ ਸੀ, ਹੁਣ ਇਹਨਾਂ ਵਿੱਚੋਂ ਦੋ ਕੁੰਡੇ ਸਿੱਧੇ ਬਣਾਉਣੇ। ਹੁਣ ਇਹਨਾਂ ਦੋਵਾਂ ਕੁੰਡਿਆਂ ਤੇ ਡਿਜ਼ਾਈਨ ਬਣਨਾ, ਇੱਕ ਕੁੰਡਾ ਇੱਧਰੋਂ ਲੈ ਲੈਣਾ। ਪਹਿਲਾ ਕੁੰਡਾ ਛੱਡ ਕੇ ਦੂਸਰੇ ਕੁੰਡੇ ਨੂੰ ਅੱਗੇ ਲੈ ਕੇ ਆਉਣਾ, ਅਗਲੇ ਕੁੰਡੇ ਨੂੰ ਪਿੱਛੇ ਲੈ ਜਾਣਾ। ਇਹਨਾਂ ਤਿੰਨਾਂ ਕੁੰਡਿਆਂ ਇਕੱਠਿਆਂ ਨੂੰ ਸਿਲਾਈ ਤੇ ਲੈਣਾ, ਤਿੰਨਾਂ ਕੁੰਡਿਆਂ ਦੇ ਤਿੰਨ ਕੁੰਡੇ ਹੀ ਬਣਾਉਣੇ। ਆ ਵੇਖੋ, ਡਿਜ਼ਾਈਨ ਬਣ ਗਿਆ। ਇਹ ਛੋਟੇ ਛੋਟੇ ਪੱਤੇ ਬਣਦੇ, ਇੱਕ ਵਾਰ ਇੱਧਰਲੀ ਸਾਈਡ ਬਣਨੇ, ਇੱਕ ਵਾਰ ਇੱਧਰਲੀ ਸਾਈਡ। ਇਹ ਐਕਸਟਰਾ ਕੁੰਡਾ ਛੱਡ ਕੇ ਇਹੀ ਸੱਤ ਕੁੰਡਿਆਂ ਦਾ ਡਿਜ਼ਾਈਨ ਤੀਸਰੀ ਸਿੱਧੀ ਸਿਲਾਈ 'ਚ ਬਣਾਉਣਾ। ਜਿਹੜੇ ਕੁੰਡੇ ਪੁੱਠੇ ਉਹਨਾਂ ਨੂੰ ਪੁੱਠੇ ਬਣਾਉਣਾ, ਜਿਹੜੇ ਤਿੰਨਾਂ ਕੁੰਡਿਆਂ ਤੇ ਡਿਜ਼ਾਈਨ ਬਣਿਆ ਸੀ ਉਹਨਾਂ ਵਿੱਚੋਂ ਦੋ ਕੁੰਡੇ ਸਿੱਧੇ ਬਣਾਉਣੇ। ਹੁਣ ਇਹਨਾਂ ਦੋਵਾਂ ਕੁੰਡਿਆਂ ਤੇ ਡਿਜ਼ਾਈਨ ਬਣਨਾ, ਇਹਨਾਂ ਵਿੱਚੋਂ ਇੱਕ ਕੁੰਡਾ ਨਾਲ ਲੈ ਲੈਣਾ, ਦੂਸਰੇ ਕੁੰਡੇ ਨੂੰ ਅੱਗੇ ਲੈ ਕੇ ਆਉਣਾ, ਅਗਲੇ ਕੁੰਡੇ ਨੂੰ ਪਿੱਛੇ ਲੈ ਜਾਣਾ। ਇਹਨਾਂ ਤਿੰਨਾਂ ਕੁੰਡਿਆਂ ਇਕੱਠਿਆਂ ਨੂੰ ਸਿਲਾਈ ਤੇ ਲੈਣਾ, ਤਿੰਨਾਂ ਕੁੰਡਿਆਂ ਦੇ ਤਿੰਨ ਕੁੰਡੇ ਹੀ ਬਣਾਉਣੇ। ਬਹੁਤ ਹੀ ਸੌਖਾ ਡਿਜ਼ਾਈਨ ਵਾ, ਬਣ ਵੀ ਇਹ ਡਿਜ਼ਾਈਨ ਜਲਦੀ ਜਾਂਦਾ। ਦੋ ਕੁੰਡੇ ਸਿੱਧੇ ਬਣਾਉਣੇ, ਪਹਿਲਾ ਕੁੰਡਾ ਛੱਡ ਕੇ ਦੂਸਰੇ ਕੁੰਡੇ ਨੂੰ ਅੱਗੇ ਲੈ ਕੇ ਆਉਣਾ, ਪਹਿਲੇ ਕੁੰਡੇ ਨੂੰ ਪਿੱਛੇ ਲੈ ਜਾਣਾ। ਇਹਨਾਂ ਤਿੰਨਾਂ ਕੁੰਡਿਆਂ ਇਕੱਠਿਆਂ ਨੂੰ ਸਿਲਾਈ ਤੇ ਲੈਣਾ, ਤਿੰਨਾਂ ਕੁੰਡਿਆਂ ਦੇ ਤਿੰਨ ਕੁੰਡੇ ਹੀ ਬਣਾਉਣੇ। ਲਾਸਟ ਵਾਲੇ ਦੋ ਕੁੰਡੇ ਪੁੱਠੇ, ਐਕਸਟਰਾ ਕੁੰਡਾ ਸਿੱਧਾ। ਡਿਜ਼ਾਈਨ ਦੀ ਤੀਸਰੀ ਸਿਲਾਈ ਕੰਪਲੀਟ ਹੋ ਗਈ, ਡਿਜ਼ਾਈਨ ਬਣ ਗਿਆ। ਚੌਥੀ ਸਿਲਾਈ ਪੁੱਠੀ ਸਾਈਡ ਤੋਂ, ਇਹ ਡਿਜ਼ਾਈਨ ਦੀ ਲਾਸਟ ਸਿਲਾਈ ਆ। ਚੌਥੀ ਸਿਲਾਈ ਵਿੱਚ ਵੀ ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ ਹੀ ਬਣਾਉਣੇ। ਡਿਜ਼ਾਈਨ ਦੀ ਚੌਥੀ ਸਿਲਾਈ ਵੀ ਦੂਸਰੀ ਸਿਲਾਈ ਵਾਂਗ ਬਣਾ ਕੇ ਕੰਪਲੀਟ ਕਰਨੀ। ਇਹ ਮੈਂ ਚੌਥੀ ਸਿਲਾਈ ਬਣਾ ਕੇ ਫਿਰ ਤੁਹਾਨੂੰ ਡਿਜ਼ਾਈਨ ਦਿਖਾਉਣੀ। ਡਿਜ਼ਾਈਨ ਦੀਆਂ ਚਾਰ ਸਿਲਾਈਆਂ ਕੰਪਲੀਟ ਹੋ ਗਈਆਂ, ਡਿਜ਼ਾਈਨ ਬਣ ਗਿਆ। ਜਦੋਂ ਤੁਸੀਂ ਇਹੀ ਚਾਰ ਸਿਲਾਈਆਂ ਨੂੰ ਬਾਰ-ਬਾਰ ਬਣਾਓਗੇ, ਤੁਹਾਡਾ ਇਸ ਤਰ੍ਹਾਂ ਦਾ ਡਿਜ਼ਾਈਨ ਬਣਦਾ ਜਾਊਗਾ। ਹੁਣ ਫਿਰ ਤੁਸੀਂ ਇਹਨੂੰ ਪਹਿਲੀ ਸਿਲਾਈ ਤੋਂ ਸ਼ੁਰੂ ਕਰਨਾ। ਸਿਲਾਈ ਵਿੱਚ ਐਕਸਟਰਾ ਕੁੰਡਾ ਲਾਉਣਾ, ਦੋ ਕੁੰਡੇ ਪੁੱਠੇ, ਇਹਨਾਂ ਤਿੰਨਾਂ ਕੁੰਡਿਆਂ ਤੇ ਡਿਜ਼ਾਈਨ ਬਣਨਾ। ਤੁਸੀਂ ਇਹ ਡਿਜ਼ਾਈਨ ਨੂੰ ਕਿਸੇ ਵੀ ਕੋਟੀ, ਸਵੈਟਰ, ਸਕੀਵੀ ਤੇ ਬਣਾ ਸਕਦੇ ਹੋ। ਤੁਹਾਨੂੰ ਮੇਰਾ ਡਿਜ਼ਾਈਨ ਪਸੰਦ ਆਇਆ, ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਕਰਿਓ। ਨਵੇਂ-ਨਵੇਂ ਸੌਖੇ ਸੌਖੇ ਡਿਜ਼ਾਈਨ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.